ਨਸ਼ੇ ਦੇ ਖਿਲਾਫ ਪੰਜਾਬ ਸਰਕਾਰ ਦੀ ਮੁਹਿੰਮ ਦੇ ਤਹਿਤ ਲੁਧਿਆਣਾ ਸਥਿਤ N G O save the life ਦੇ ਵੱਲੋਂ ਸਮੂਹ ਸਾਥੀਆਂ ਦੇ ਨਾਲ ਮਿਲ ਕੇ ਅਲੱਗ-ਅਲੱਗ ਇਲਾਕਿਆਂ ਦੇ ਵਿੱਚ ਜਾਗਰੂਕਤਾ ਮੁਹਿੰਮ ਦੇ ਤਹਿਤ ਨਸ਼ੇ ਦੇ ਵਿਰੁੱਧ ਲੋਕਾਂ ਨੂੰ ਜਾਗਰੂਕ ਕੀਤਾ ਗਿਆ ਅਤੇ ਇਸ ਦੌਰਾਨ NGO ਦੇ ਮੁਖੀ ਅਮਿਤ ਕੁਮਾਰ ਨੇ ਕਿਹਾ ਕਿ ਨਸ਼ੇ ਦੇ ਵਿਰੋਧ ਦੇ ਵਿੱਚ ਉਹਨਾਂ ਦੀ ਮੁਹਿੰਮ ਜਾਰੀ ਹੈ। ਪੰਜਾਬ ਦੇ ਨੌਜਵਾਨ ਨਸ਼ੇ ਦੀ ਦਲਦਲ ਦੇ ਵਿੱਚੋਂ ਨਿਕਲਣਾ ਚਾਹੁੰਦੇ ਹਨ ਅਤੇ ਉਹਨਾਂ ਦੇ ਵੱਲੋਂ ਜਿਹੜੇ ਨੌਜਵਾਨ ਇਸ ਨਸ਼ੇ ਦੀ ਦਲਦਲ ਦੇ ਵਿੱਚੋਂ ਨਿਕਲਣਾ ਚਾਹੁੰਦੇ ਹਨ, ਉਹਨਾਂ ਨੂੰ ਖੁਦ ਨਸ਼ਾ ਮੁਕਤੀ ਸੈਂਟਰ ਦੇ ਵਿੱਚ ਭਰਤੀ ਕਰਵਾਇਆ ਜਾਵੇਗਾ।
ਦੇਖੋ, ਇਹ ਜਿਹੜਾ ਤੁਸੀਂ ਦੇਖ ਹੀ ਰਹੇ ਹੋ, ਪਿਛਲੇ ਸਮੇਂ ਤੋਂ ਆਪਾਂ ਮੁਹਿੰਮ ਸ਼ੁਰੂ ਕੀਤੀ ਸੀ ਪੁਲਿਸ ਨਾਲ ਮਿਲ ਕੇ, ਤੇ ਇਸ ਮੁਹਿੰਮ ਨੂੰ ਆਪਾਂ ਉਦੋਂ ਤੱਕ ਬੰਦ ਨਹੀਂ ਕਰਨਾ ਜਿੰਨੀ ਦੇਰ ਤੱਕ ਪੰਜਾਬ ਦੇ ਵਿੱਚੋਂ ਨਸ਼ੇ ਦਾ ਕੋਹੜ ਵੱਢਿਆ ਨਹੀਂ ਜਾਂਦਾ। ਦੇਖੋ, ਇਹ ਸਾਨੂੰ ਵੀ ਪਤਾ ਬਹੁਤ ਮੁਸ਼ਕਲ ਆ, ਸੋ ਇਸ ਲਈ ਆਪਾਂ ਗਲੀ ਗਲੀ, ਇੱਕ ਘਰ ਘਰ ਜਾ ਕੇ ਨਸ਼ੇ ਦੇ ਕੋਹੜ ਨੂੰ ਵੱਢਣ ਦੀ ਕੋਸ਼ਿਸ਼ ਕਰ ਰਹੇ ਹਾਂ। ਕੋਸ਼ਿਸ਼ ਤਾਂ ਕਰ ਰਹੇ ਹਾਂ ਜੇ ਸਰਕਾਰ ਸਾਡੇ ਨਾਲ ਸਹਿਯੋਗ ਪੂਰਾ ਕਰੇ, ਇਹ ਕੋਸ਼ਿਸ਼ ਸਫਲ ਵੀ ਹੋ ਸਕਦੀ ਹੈ। ਕਿਉਂਕਿ ਦੇਖੋ, ਇੱਧਰੋਂ ਤਾਂ ਪੁਲਿਸ ਫੜ ਲੈਂਦੀ ਹੈ, ਸਰਕਾਰਾਂ ਦੇ ਐਮ ਐਲ ਏਆਂ ਦਾ ਫੋਨ ਜਾਂਦਾ ਤੇ ਪੁਲਿਸ ਪ੍ਰਸ਼ਾਸਨ ਨੂੰ ਵਿਚਾਰਿਆਂ ਨੂੰ ਛੱਡਣਾ ਪੈਂਦਾ ਬੰਦਾ। ਸੋ ਇਸ ਲਈ ਅਸੀਂ ਕਹਿੰਦੇ ਹਾਂ ਵੀ ਸਰਕਾਰ ਜੇ ਚਾਹਵੇ ਤੇ ਇਹ ਜਿਹੜੀ ਕੋਸ਼ਿਸ਼ ਹੈ ਇਹ ਆਪਣਾ ਸਫਲ ਵੀ ਹੋ ਸਕਦੀ ਹੈ। ਸੋ ਇਸ ਲਈ ਅਸੀਂ ਅੱਜ ਦੀ ਜਿਹੜੀ ਮੁਹਿੰਮ ਹੈ ਇਹ ਆਪਣੇ ਉਣੰਜਾ ਨੰਬਰ ਵਾਰਡ ਨਿਊ ਕਰਤਾਰ ਨਗਰ ਤੋਂ ਸ਼ੁਰੂ ਕੀਤੀ ਹੈ ਤੇ ਇਹੀ ਮੁਹਿੰਮ ਹੁਣ ਲਗਾਤਾਰ ਚੱਲਦੀ ਰਹੂਗੀ, ਵਾਰਡ ਵਾਈਜ਼ ਤੇ ਗਲੀਆਂ ਵਾਈਜ਼ ਤੇ ਘਰ ਘਰ ਵਾਈਜ਼।
ਜਿਵੇਂ ਪਿੰਡਾਂ 'ਚ ਠੀਕਰੀ ਪਹਿਰੇ ਲੱਗ ਰਹੇ, ਉਵੇਂ ਤੁਸੀਂ ਵਾਰਡਾਂ ਦੇ ਵਿੱਚ?
ਬਿਲਕੁਲ ਜੀ ਬਿਲਕੁਲ, ਠਿੱਕਰੀ ਪਹਿਰੇ ਵੀ ਲਗਾਏ ਜਾਣਗੇ ਤੇ ਬਾਕੀ ਨੰਬਰ ਦੋ ਇਸੇ ਤਰ੍ਹਾਂ ਘਰ ਦੇ ਵਿੱਚ ਜਾ ਕੇ ਜਾਗਰੂਕ ਕੀਤਾ ਜਾਊਗਾ ਲੋਕਾਂ ਨੂੰ, ਜਿਹੜੇ ਨਸ਼ੇ ਦੇ ਦਲਦਲ ਵਿੱਚ ਫਸੇ ਹੋਏ ਨੇ ਉਹਨਾਂ ਨੂੰ ਕੱਢਣ ਲਈ ਯਤਨ ਵੀ ਕੀਤੇ ਜਾਣਗੇ ਤੇ ਜਿਹੜਾ ਉਹਨਾਂ ਦਾ ਇਲਾਜ ਹੈ ਉਹ ਵੀ ਫ੍ਰੀ ਆਫ ਕੋਸਟ ਕਰਾਇਆ ਜਾਊਗਾ।
ਦੇਖੋ ਜੀ, ਸਾਡੀਆਂ ਟੀਮਾਂ, ਜਿਹੜਾ ਰਾਜਾ ਲਾਲ ਸਿੰਘ ਆ, ਉਹਨੇ ਵੀ ਸਾਨੂੰ ਉੱਥੋਂ ਮਾਨਤਾ ਦਿੱਤੀ ਆ ਵੀ ਤੁਸੀਂ ਕ- ਪਿੰਡਾਂ ਦੇ ਵਿੱਚ ਜਾ ਜਾ ਕੇ, ਕੋਈ ਸ਼ਹਿਰੀ ਜਿਹੜੇ ਬੰਦੇ ਸ਼ਹਿਰਾਂ ਵਿੱਚ ਰੱਖਣ, ਜਿਹੜੇ ਪਿੰਡਾਂ ਦੇ ਪਿੰਡਾਂ ਵਿੱਚ ਜਾ ਕੇ ਪਿੰਡਾਂ ਪਿੰਡਾਂ ਦੇ ਵਿੱਚ ਨਸ਼ਾ ਦੇ ਬਾਰੇ ਬੋਲਣ, ਜਾ ਕੇ ਪਿੰਡ ਪਿੰਡ ਜਾਗਰੂਕ ਕਰਨ ਵੀ ਨਸ਼ਾ ਛੱਡੋ ਤੇ ਕੋਹੜ ਵੱਢੋ ਜੀ। ਹਰ ਇੱਕ ਬੱਚਿਆਂ ਨੂੰ ਜਾ ਕੇ ਤੇ ਆਪਣੀ ਸੁਝਾਅ ਦੇਣੇ ਆ ਜੀ।
ਅਮਿਤ ਕੁਮਾਰ ਤੁਹਾਡੇ ਪ੍ਰਧਾਨ ਨਾਲ ਲੱਗੇ ਹੋਏ ਮਿਹਨਤ ਕਰਨ।
ਇਹ ਬਿਲਕੁਲ ਇਹ ਤਾਂ ਬਹੁਤ ਚਿਰ ਤੋਂ ਕਰਦੇ ਆਉਂਦੇ ਨੇ। ਅਸੀਂ ਤਾਂ ਸਾਨੂੰ ਤਾਂ ਥੋੜ੍ਹਾ ਚਿਰ ਹੋਇਆ ਜੀ ਇਹਨਾਂ ਦੇ ਨਾਲ, ਸਾਨੂੰ ਇਹਨਾਂ ਦਾ ਕੰਮ ਚੰਗਾ ਲੱਗਿਆ ਜੀ, ਇਹਨਾਂ ਨਾਲ ਜੁੜੇ ਜੀ ਅਸੀਂ। ਬਹੁਤ ਵਧੀਆ ਸਾਨੂੰ ਕੰਮ ਲੱਗਿਆ ਜੀ ਇਹ ਕੰਮ।
ਪਿੰਡਾਂ ਪਿੰਡਾਂ 'ਚ ਸਹਿਯੋਗ ਮਿਲ ਰਿਹਾ ਪੂਰਾ?
ਅ, ਪਿੰਡਾਂ 'ਚ ਪੂਰਾ ਸਹਿਯੋਗ ਮਿਲਦਾ ਜੀ। ਐ ਪੂਰੇ ਪਿੰਡ ਵਾਲੇ ਕਹਿੰਦੇ ਵੀ ਠੀਕ ਹੈ ਜੀ, ਤੁਸੀਂ ਮੈਂ ਪਿੰਡਾਂ ਪਿੰਡਾਂ ਦੇ ਵਿੱਚ ਵੀ ਇਹ ਕਮੇਟੀਆਂ ਬਣਾਈਆਂ ਜਾਣਗੀਆਂ ਜਾ ਕੇ।
ਜੀ, ਮੇਰਾ ਨਾਮ ਹੈ ਮਨੀ ਬਿਰਲਾ। ਅੱਜ ਸਾਡੀ team N G O save the life Punjab ਪ੍ਰਧਾਨ ਅਮਿਤ ਕੁਮਾਰ ਜੀ ਦੀ ਅਗਵੇ ਅਗਵਾਈ ਹੇਠ ਅੱਜ ਸਾਡੀ ਟੀਮ ਵੱਲੋਂ ਨਸ਼ਾ ਛਡਾਊ ਦੀ ਜਿਹੜੀ ਮਹੱਲਾ ਟੂ ਮਹੱਲਾ ਅਸੀਂ ਰੈਲੀ ਕੱਢੀ ਗਈ ਆ। ਇਸ ਰੈਲੀ ਦੇ ਦੌਰਾਨ ਅਸੀਂ ਵੱਖ-ਵੱਖ ਲੋਕਾਂ ਨੂੰ ਦਰਸਾਇਆ ਵਾ ਕਿ ਨਸ਼ਾ ਛਡਾਓ, ਜਿਹੜਾ ਜਿਹੜਾ ਨਸ਼ਾ ਨਹੀਂ ਛੱਡ ਸਕਦਾ ਜਾਂ ਜਿਹੜਾ ਨ- ਪੇਟ ਨਸ਼ਾ ਛੱਡਣਾ ਚਾਹੁੰਦਾ ਵਾ, ਉਹ ਸਾਡੀ ਟੀਮ ਨਾਲ ਜਿਹੜੀ ਐਨ ਜੀ ਓ ਨਾਲ ਕੰਟੈਕਟ ਕਰੇ, ਅਸੀਂ ਉਹਦਾ ਨਸ਼ਾ ਛਡਵਾਵਾਂਗੇ। ਜੇ ਕੱਲ ਜੇ ਕਿਸੇ ਕੱਲੀ ਮਾਂ ਦਾ ਪੁੱਤ ਆ, ਉਹਨਾਂ ਦੇ ਘਰੇ ਰਾਸ਼ਨ ਵੀ ਨਹੀਂ ਹੈਗਾ, ਤਾਂ ਸਾਡੀ ਐਨ ਜੀ ਓ ਉਹਨਾਂ ਨੂੰ ਰਾਸ਼ਨ ਵੀ ਪ੍ਰੋਵਾਈਡ ਕਰਾਊਗੀ। ਤੇ ਸਾਡੀ ਐਨ ਜੀ ਓ ਦੀ ਵੱਖ-ਵੱਖ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਸਾਡੀ ਟੀਮ ਬਣੀ ਹੋਈ ਆ, ਉਹ ਵੱਖ-ਵੱਖ ਦੌਰਾਨ ਨਸ਼ਾ ਛਡਾਉਣ ਦੇ ਵਿੱਚ ਆਪਣਾ ਕੰਮ ਕਰ ਰਹੀ ਆ ਤੇ ਪੁਲਿਸ ਪ੍ਰਸ਼ਾਸਨ ਵੀ ਸਾਡਾ ਪੂਰਾ ਸਾਥ ਦੇ ਰਹੀ ਆ।
ਅੱਜ ਵੀ ਮਾਰਚ ਕੱਢਿਆ ਗਿਆ, ਅੱਜ ਮਾਰਚ ਕੱਢਿਆ ਗਿਆ।
ਅੱਜ ਅੱਜ ਜਿਹੜਾ ਦੂਸਰਾ ਮਾਰਚ, ਪਹਿਲਾਂ ਸਾਡਾ ਭਗਤ ਸਿੰਘ ਨਗਰ ਦੇ ਵਿੱਚ ਕੱਢਿਆ ਗਿਆ ਸੀ, ਅੱਜ ਨਿਊ ਕਰਤਾਰ ਨਗਰ ਵਿੱਚ ਦੂਸਰਾ ਮਾਰਚ ਕੱਢਿਆ ਗਿਆ। ਇੱਦਾਂ ਹੀ ਪੰਜਾਬ ਪ੍ਰਧਾਨ ਅਮਿਤ ਕਮਾਈ ਜੀ ਦੀ ਅਗਵੇ ਅਗਵਾਈ ਹੇਠ ਹੋਰਾਂ ਸ਼ਹਿਰਾਂ ਅਤੇ ਪਿੰਡਾਂ ਦੇ ਵਿੱਚ, ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਮਾਰਚ ਅਸੀਂ ਕੱਢਾਂਗੇ।
SMZNEWS ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਚਲੋਟਾ ਦੀ ਰਿਪੋਰਟ।